ਆ ਇੱਧਰ ਇਹੋ ਹੀ ਤੇਰਾ ਭਲਾ ਜੇ। ਆ ਕੱਪੜੇ ਵਿਖਾਏ ਕਰੀਏ ਤੇ ਕੱਪੜੇ ਵਿਖਾ ਇੱਧਰ ਆ। ਹਾਂਜੀ ਬਾਬਿਓ, ਆ ਵੇਖ ਹਾਲਤ ਵੇਖ ਮੇਰਾ ਭਰਾ ਦੀ, ਤੁਸੀਂ ਕੱਪੜੇ ਵੇਖੋ। ਨਹੀਂ ਨਹੀਂ, ਅਸੀਂ ਹੋਰ ਕਿਸੇ ਦੇ ਨਹੀਂ ਬਣਾਉਂਦੇ।
ਮਿਹਰਬਾਨੀ ਕਰੋ, ਕੱਪੜੇ ਛੱਡੋ।
ਮੈਂ ਤੇਰੇ ਨਾਲ ਸਹਿਮਤ ਹਾਂ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਇਹ ਕੈਮਰਾ ਸਾਡੀ ਸੇਫਟੀ ਲਈ ਆ, ਇਹ ਸਾਡੀ ਸੇਫਟੀ ਲਈ ਆ। ਤੁਹਾਡੇ ਨਾਲ ਸਹਿਮਤ ਹਾਂ, ਤੁਸੀਂ ਵੱਡੇ ਜੇ ਮੇਰੇ, ਪਰ ਬਾਬੇ ਉਹਦੇ ਹੱਲੇ ਵੇਖ, ਤੁਸੀਂ ਮੇਰੇ ਨਾਲ ਸਹਿਮਤ ਜੇ, ਤੁਸੀਂ ਮੇਰੇ ਭਰਾ ਜੇ, ਆਪਣਾ ਕੋਈ ਦੁਸ਼ਮਣ ਨਹੀਂ ਜੇ ਤੁਸੀਂ। ਇਹ ਕੈਮਰਾ ਸਾਡੀ ਸੇਫਟੀ ਲਈ ਆ ਵੀ ਕੱਲ ਨੂੰ ਕੋਈ ਸਾਡੇ ਤੇ ਐਲੀਗੇਸ਼ਨ ਨਾ ਲੱਗੇ।
ਬਦਲਾ ਲੈਂਦੇ ਹੁਣੇ ਕੱਪੜੇ।
ਨਹੀਂ ਬਾਬੇ, ਬਦਲਾ ਨਹੀਂ ਦਿੰਦੇ। ਇੱਧਰ ਕਿੰਨਾ ਕੁ ਚਿਰ ਹੋ ਗਿਆ? ਮੈਨੂੰ 3 ਸਾਲ ਦੀ ਰਿਪੋਰਟ ਮਿਲੀ ਹੈ ਮੈਨੂੰ।
3 ਸਾਲ ਦੇ ਹੋ ਗਏ।
3 ਸਾਲ ਤੋਂ ਰਹਿੰਦੇ ਨਾ ਆਵੇ ਵਿੱਚ ਵਾ।
ਹਾਂ ਜੀ, ਕਰਦੇ ਨਾ ਕੱਲ।
ਬੜਾ ਇਹ ਕੱਲ ਵੀ ਭੱਜਾ, ਪਰਸੋਂ ਵੀ ਭੱਜਾ ਸੀ।
ਅੱਛਾ।
ਅਸੀਂ ਵੇਹਨੇ ਝੋਨਾ ਲਾ ਤੇ
ਅੱਛਾ।
ਆਦੇ ਕਿਰਾਇਆ ਦਾ।
ਭੈਣੇ, ਦੋ ਜਣੇ ਆਏ ਆ, ਤੀਜਾ ਜਾਣਾ ਮੰਨਿਆ ਨਹੀਂ, ਉਹ ਕਹਿੰਦਾ ਮੈਂ ਨਹੀਂ ਜਾਣਾ।
ਉਹਨੂੰ ਬੁਲਾਉਣਾ ਸੀ ਉਦੋਂ। ਆਹੀ ਬੰਦਾ
ਮੈਂ ਭੈਣੇ, ਜਦੋਂ ਅਸੀਂ ਇਹਨੂੰ ਜਾ ਕੇ ਵੇਖਿਆ ਨਾ ਤੇ ਸੱਚ ਜਾਣੇ ਜਿਵੇਂ ਪੋਚਾ ਨਹੀਂ ਫੇਰਿਆ ਹੁੰਦਾ ਆਪਾਂ ਥੱਲੇ, ਏਦਾਂ ਗੋਹੇ ਦਾ ਪੋਚਾ ਇਹਦੇ ਸਰੀਰ ਤੇ ਫਿਰਿਆ ਸੀਗਾ ਕੱਪੜਿਆਂ ਤੇ।
ਇਹਨੂੰ ਕਹੇ ਭੱਜਦਾ ਸੀ ਤੇ ਇਹਨੂੰ ਕੁੱਟ ਕੁੱਟ ਖੜਦੇ ਹੁੰਦੇ ਤਾਂ ਅਸੀਂ ਵਿਚਾਰਿਆਂ ਨੂੰ ਆਨੇ ਨੇ।
ਆਹੋ, ਉਹ ਕਹਿੰਦਾ ਅਸੀਂ ਕਿਸੇ ਨੂੰ ਹੱਥ ਨਹੀਂ ਲਾਉਂਦੇ। ਹੁਣ ਅਸੀਂ ਚੱਲੇ ਆ ਥਾਣੇ, ਚੱਲੇ ਆ, ਅਸੀਂ ਕਾਰਵਾਈ ਕਰਾਵਾਂਗੇ ਕਿ ਉਹ ਇੱਕ ਆ ਆਪੇ ਆਉਣਗੇ ਬਾਬੇ, ਉਹ ਆਪੇ ਆਉਣਗੇ, ਮਗਰ ਆਉਣਗੇ।
ਇੱਕ ਰਹਿ ਗਿਆ, ਉਹਨੇ ਵੀ ਖੜੋ ਵਿਚਾਰੇ।
ਉਹ ਪਤਾ ਕੀ ਆ, ਉਹ ਕਿਤੇ ਮੇਰੇ ਨਾਲ ਦਿਆਂ ਨੇ ਵੇਖਿਆ ਨਹੀਂ ਤੇ ਉਹ ਕਿਤੇ ਪਰਾਂ ਚਲੇ ਗਿਆ ਤੇ ਕਿਤੇ ਉਹਨੂੰ ਸਮਝਾਤਾ ਨਹੀਂ, ਭਜਾ ਨਹੀਂ ਦਿੱਤਾ, ਮੰਗਾ ਲਿਆ ਸੀ ਮੈਂ। ਉਹ ਕਹਿੰਦਾ ਮੈਂ ਸਹੀ ਆ, ਮੈਂ ਸਹਿ ਹਾਂ ਨਹੀਂ ਵੇਖ ਲੈ।
ਝੋਨੇ ਲਾਉਣਾ ਦੱਸਣ ਦੇ ਨਾ ਮੁੰਡਾ ਜਿਹੜਾ ਇਹ ਆਂਦਾ ਕੋਠੇ ਮਗਰ ਲੋਕ।
ਆਹ ਕਰਤਾ ਹੋਣਾ।
ਭੈਣੇ, ਮੇਰੇ ਸਾਹਮਣੇ ਆ ਗਿਆ ਸੀ, ਮੈਂ ਲੈਣ ਦਾ ਸੀ ਸਾਹਮਣੇ, ਉਹ ਕਹਿੰਦਾ ਕਿ ਮੈਂ ਇੱਥੇ ਹਾਂ ਚਲੋ ਹਾਂ।
ਹਾਂਜੀ ਸੰਗ ਜੀ, ਅਸੀਂ ਤੇ ਥਾਣੇ ਜਾ ਰਹੇ ਸੀਗੇ, ਪਰ ਪਿੰਡ ਦੇ ਸਰਪੰਚ ਸਾਹਿਬ ਨੇ ਸਾਨੂੰ ਫੋਨ ਕਰਕੇ ਵਾਪਸ ਬੁਲਾ ਲਿਆ ਕਿ ਨਹੀਂ, ਆਪਾਂ ਥਾਣੇ ਨਹੀਂ ਜਾਣਾ।
ਮੈਂ ਆਖਣਾ ਵੀ ਸਿਆਣੇ ਬੰਦੇ ਚੱਲ ਵੀ ਉਹਨਾਂ ਦੀ ਮੈਂ ਲਾਜ ਰੱਖਣ ਡਿਆ ਸਿਆਣੇ ਬੰਦਿਆਂ ਦੀ।
ਫਿਰ ਸਰਪੰਚ ਇਹ ਤੇ ਵਾਪਸ ਆਏ ਆ ਤੇ ਬਾਕੀ ਜੋ ਵੀ ਗੱਲਬਾਤ ਹੋਈ
ਨਹੀਂ ਤੇ ਵੀਰੇ ਇਹਦਾ ਪੈਸੇ ਵੀ ਦਊਗਾ ਤੇ ਇਹ
ਸਾਹਿਬ, ਇੱਕ ਮਿੰਟ ਗੱਲ ਸੁਣੋ ਆਪਾਂ।
ਕੋਈ ਗੱਲ ਨਹੀਂ, ਆਪਾਂ
ਮੈਂ ਕਿਹਾ ਕਰ ਦਈਏ ਫਾਈਨਲ ਕਿਸੇ
ਤੇ ਆਪਾਂ ਸਾਰੇ ਭਰਾ ਹੀ ਆ, ਸਾਰੇ ਆਪਾਂ ਭਰਾ ਹੀ ਆ, ਕਰ ਦੋ ਇੱਥੇ ਵੀ ਫਾਈਨਲ। ਆਪਾਂ ਕਿਹੜਾ ਵੀ ਸੌਦੇ ਪਤਾ ਹੀ ਗਿਆ।
ਬਾਬਾ ਜੀ ਇਹ ਘੱਟ
ਮੈਂ ਨਾ ਮਾਫੀ ਮੰਗਦਾ ਵਾਂ, ਇੱਕ ਸਾਡੀ ਉਹਨਾਂ ਦੀ ਮਿਹਨਤ ਦੀ ਸੌਦੇਬਾਜ਼ੀ ਹੋਣ ਡਈ ਆ, ਉਹਨਾਂ ਦੀ ਮਿਹਨਤ ਦੀ ਸੌਦੇਬਾਜ਼ੀ।
ਆ ਚਲੋ ਚਾਹੀਦੀ ਤੇ ਨਹੀਂ ਹੈਗੀ।
ਹਾਂ, ਚਾਹੀਦੀ ਨਹੀਂ ਹੈਗੀ ਚੀਜ਼ ਦੀ।
ਕੈਮਰਾ ਚੱਲ ਰਿਹਾ ਹੁਣ।
ਸ਼ਾਹੂ ਨਿਬੇੜੋ ਪਰਾਂ
ਪਰੇ ਵਾਲੀ ਗੱਲ ਨਿਬੜ ਗਈ ਆ।
ਉਹਨਾਂ ਨੂੰ ਲਾਉਣੇ ਲਾਓ, ਕੰਮ ਨੇ ਬੜੇ ਸਿੱਧੇ।
ਕਿਉਂਕਿ ਕੈਮਰਾ ਚੱਲਦਾ, ਪਰੇ ਉਰੇ ਦੀ ਗੱਲ ਨਹੀਂ ਨਿਬੜ ਗਈ।
ਹਾਂ।
7000 ਰੁਪਇਆ
ਨਹੀਂ ਵੀ ਨਹੀਂ ਬਾਬੇ, ਉਹ ਮਾਫੀ ਮੰਗਦਾ ਮੈਂ ਤੁਹਾਡੇ ਤੋਂ।
ਚਲੋ ਫਿਰ ਜਿਹੜੀ ਹੁੰਦੀ ਕਾਰਵਾਈ ਫਿਰ ਤੁਸੀਂ ਬਾਬਾ ਜੀ।
ਹਾਂ, ਮੈਂ ਤੇ ਆਖਣ ਡਿਆ ਇਹਨਾਂ ਨੂੰ ਵੀ ਮੈਂ ਆਪ ਜੀ ਦੇ ਮੂੰਹ ਨੂੰ ਰੁਕਿਆ ਵਾਂ, ਸਿਰਫ ਵੀ ਪਿੰਡ ਦੇ ਵੀਰ ਭਰਾ ਨਾ ਆਖਣ ਹਨਾ।
ਬਹੁਤ ਬਹੁਤ ਧੰਨਵਾਦ।
ਹਾਂ ਬਾਬੇ, ਹੁਣ ਲਾਸਟ ਵਾਰ ਵਾ, ਮੈਂ ਪਤਾ ਨਹੀਂ ਕਿੰਨੀ ਵਾਰੀ ਮੈਨੂੰ ਇਹਨਾਂ ਨੇ ਭਾਲਿਆ ਵੀਰਾਂ ਨੇ, ਠੀਕ ਹੈ ਜੀ। ਆਪਾਂ ਤਾਂ ਐਂ ਲੱਗਦਾ ਜਿਵੇਂ ਮੰਗਤੇ ਆਪਾਂ ਹੁੰਦੇ ਆ, ਮੰਗਤੇ ਹੁੰਦੇ ਆ ਵੀ ਇਹਨਾਂ ਤੋਂ ਆਖਣ ਡਿਆ ਵੀ ਯਾਰ ਸਾਨੂੰ ਆਹ ਦੇ ਦਿਓ, ਉਹ ਦੇ ਦਿਓ, ਆਹ ਦੇ ਦਿਓ। ਜਦੋਂ ਇਹਨਾਂ ਨੂੰ ਆਪੇ ਜਦੋਂ ਕਾਰਵਾਈ ਹੋਈ, ਇਹਨਾਂ ਦੇ ਆਪ ਚੀਕਾਂ ਮਾਰਦੇ ਨੂੰ ਉੱਠਣਾ। ਇੱਥੇ 60,000 ਆ, ਉੱਥੇ ਪੂਰਾ ਅੱਜ ਇੱਥੇ ਲੱਖ ਵਾ, ਉੱਥੇ ਇਹਨਾਂ ਨੂੰ ਮੈਂ ਦੱਸੂਗਾ ਵੀ ਕੀ ਕੀ ਭਾਅ ਤੁਲਦੀ ਆ।
ਬਿਲਕੁਲ ਬਿਲਕੁਲ।
1 ਲੱਖ ਰੁਪਏ ਚੱਲ ਛੱਡਣ ਡਏ ਆ।
ਤੇ ਜੇ ਮੈਂ ਹੁਣ ਇੱਕ ਇਹ ਵੀ ਬੇਨਤੀ ਕਰਦਾ ਕਿ ਪਿੰਡ ਦੇ ਵੀਰ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦੇ ਮਗਰ ਨਾ ਕੋਈ ਆਇਓ।
ਮਗਰ ਤਾਂ ਭਾਜੀ ਕੋਈ ਨਹੀਂ ਆਉਣਾ।
ਮਗਰ ਨਾ ਕੋਈ ਹੁਣ ਇਹਨਾਂ ਦੇ ਆਇਓ।
ਸਹੀ ਕੰਮ ਦੇ ਪਿੱਛੇ ਬੰਦਾ ਜਾਊਗਾ ਤੇ ਗਲਤ ਕੰਮ ਦੇ ਪਿੱਛੇ ਕੌਣ ਜਾਊਗਾ?
ਹਾਂਜੀ।
ਕੈਮਰਾ ਫੜੀ, ਪਾਣੀ ਪੀ ਲੈ, ਪਾਣੀ ਮੜਾ।
ਚਲੋ ਛਕ ਲਓ ਜਲ ਤੁਸੀਂ, ਆ ਬੱਚੇ ਜਲ ਛਕ ਲਓ, ਛਕ ਲਓ ਜਲ।
ਮਹਾਂਪੁਰਸ਼ਾਂ ਦੇ ਤੇ ਬਹੁਤ ਕਿਰਪਾ, ਵੱਡਾ ਗੁਣ ਜੇ ਪੈਸੇ ਵਰਤੇ ਜਾਂਦੇ ਆ।
ਧੰਨਵਾਦ।
ਪੈਸੇ ਭਾਵੇਂ ਕਰੋੜ ਦੇਣ, ਉਹ ਵੀ ਵਰਤਿਆ ਜਾਂਦਾ, ਪਰ ਤੁਹਾਡੀ ਸੇਵਾ ਬੜੀ ਜੀ।
ਅਰਦਾਸ ਕਰੇ ਕਿ ਰੱਬ ਸਾਨੂੰ ਇਮਾਨ
ਤੁਹਾਡੀ ਸੇਵਾ ਤੋਂ ਖੁਸ਼ ਜੇ, ਬਹੁਤ ਵੱਡੀ ਸੇਵਾ।
ਅਰਦਾਸ ਕਰੇ ਕਿ ਰੱਬ ਸਾਨੂੰ ਇਮਾਨਦਾਰੀ
ਚਲੋ ਬੰਦੇ ਭਾਵੇਂ ਇਹ ਭਾਵੇਂ 2 ਲੱਖ ਵੀ ਦੇ ਦੇਣ ਤਾਂ ਵੀ ਥੋੜਾ, ਬੰਦੇ ਦਾ ਮੁੱਲ ਕੋਈ ਨਹੀਂ। ਜਿਹੜਾ ਇੰਨੀ ਗਰਮੀ 'ਚ ਬੰਦਾ ਠੰਡੇ ਥਾਂ ਬਹਿ ਜਾਣਾ, ਇੰਨੇ ਬੜਾ।
ਸਹੀ ਗੱਲ ਹੈ ਜੀ। ਚਲੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ। ਚੰਗਾ ਜੀ। ਬਾਬੇ ਮੇਰੀ ਗੱਲ ਸੁਣ, ਬਾਬੇ ਮੇਰੀ ਗੱਲ ਸੁਣ, ਠੀਕ ਹੈ, ਮੈਂ ਤੁਹਾਡੇ ਤੋਂ 1 ਰੁਪਿਆ ਵੀ ਨਹੀਂ ਲੈਂਦਾ, ਠੀਕ ਹੈ ਜੀ।
ਸਾਡੇ ਕਰਕੇ ਚਾਚਾ ਵੀ
ਪਰ ਮੈਂ ਵੀਰ ਜੀ ਅੱਗੇ ਸੰਗਤ ਨੂੰ ਵੀ ਮੈਂ ਜਵਾਬ ਦੇਣਾ। ਤੁਸੀਂ ਤੇ ਸਿਰਫ ਆਪਣਾ ਮੂੰਹ ਜੇ ਲਿਹਾਜ਼ ਰੱਖਣਾ ਨਾ, ਪਿੰਡ ਪ੍ਰਤੀ ਰੱਖਣਾ ਜਾਂ ਕਿਸੇ ਪ੍ਰਤੀ ਰੱਖਣਾ, ਮੈਨੂੰ ਪਤਾ ਨਹੀਂ ਕਿੰਨੇ ਸਵਾਲ ਕਰ ਦੇਣਾ ਉੱਠ ਕੇ ਵੀ ਬਈ ਤੂੰ ਵਿਕ ਗਿਆ। 60,000 ਕਿਹਦੀ ਮਿਹਨਤ ਵੀਰ ਅੱਜ ਕੱਲ੍ਹ ਹੁੰਦੀ ਆ? 72 ਮਹੀਨੇ ਕੰਮ ਕੀਤਾ ਤੇ 72 ਮਹੀਨੇ ਬਣਦੇ ਆ ਦੋਵਾਂ ਜਾਣਿਆਂ ਦੇ ਰਲਾ ਕੇ, ਮਤਲਬ ਕਿ 72 ਮਹੀਨੇ, 72 ਮਹੀਨਿਆਂ ਦਾ 60,000 ਰੁਪਿਆ, ਮਤਲਬ ਕਿ 1000 ਰੁਪਿਆ ਵੀ ਮਹੀਨੇ ਦਾ ਨਹੀਂ ਬਣਦਾ। ਤੇ ਰੋਜ਼ ਦੇ ਕਿੰਨੇ? 30 ਰੁਪਈਏ। ਆਹ ਵੇਖ ਲਓ, ਆਹ ਮੁੱਲ ਪਾਉਂਦੇ ਯਾਰ ਆਪਾਂ ਉਹਨਾਂ ਦੇ ਵਿਚਾਰੇ ਦੀ ਵੀ ਦਿਮਾਗੀ ਅਪਸੈਟ ਜਿਹੜੀ ਪੋਜੀਸ਼ਨ ਹੋਈ ਉਹਨਾਂ ਦਾ।
ਚਾਚਾ ਰਾਜ।
ਬਾਬੇ ਮੈਂ ਤੇ ਨਿਬੜਨ ਵਾਲੀ ਗੱਲ ਕਰਨ ਡਿਆ ਤੂੰ ਉਹ ਫੋਨ ਫੜ ਉੱਥੋਂ ਆਪ। ਹਾਂ।
ਤੁਸੀਂ ਕਿਹੜੀ ਗੱਲ ਨੂੰ ਰੱਟੇ ਨੂੰ ਫੜੀ ਤੂੰ ਯਾਰ, ਉਦਾਂ ਗੱਲ ਨੂੰ ਵਧਾਈ ਜਾਂਦੇ।
ਨਹੀਂ ਯਾਰ, ਮੈਂ ਬਾਬੇ ਮੈਨੂੰ ਭਾਵੇਂ ਅੰਦਰ ਲੈ ਜਾ, ਨੁੱਕਰ 'ਚ ਲੈ ਜਾ, ਜੋ ਗੱਲ ਕੀਤੀ ਮੈਂ ਗੱਲ ਉਹੀ ਕਰਨੀ।
ਇੱਕ ਵਾਰੀ ਅਸੀਂ ਮਾਰੀ ਗਿਆ ਸਮਝ ਵਾਲਾ।
ਮੈਂ ਮੰਨਦਾ ਵੀਰੇ, ਮੈਂ ਸਹਿਮਤ ਆ ਤੇਰੇ ਨਾਲ।
ਮੇਰਾ ਭਰਾ ਵੇਖ ਮਿੰਟ ਵੇਲਾ ਮੇਰਾ
ਬਾਬੇ ਪਤਾ ਗੱਲ ਕੀ- ਨਹੀਂ ਨਹੀਂ, ਮੈਂ ਪੈਰੀ ਹੱਥ ਮੇਰੇ ਵੀਰ ਨਾ ਲਾ ਮੇਰੇ, ਤੂੰ ਮੇਰਾ ਵੱਡਾ ਭਰਾ ਵਾ, ਠੀਕ ਹੈ ਜੀ, ਪੈਰੀ ਹੱਥ ਨਾ ਲਾ ਮੇਰੇ ਭਰਾ, ਮੈਂ ਤੂੰ ਮੇਰਾ ਕੋਈ ਦੁਸ਼ਮਣ ਨਹੀਂ ਹੈਗਾ, ਠੀਕ ਹੈ ਜੀ। ਪਰ ਬੇਨਤੀ ਆ ਮੇਰੇ ਅੱਗੇ, ਤੇਰੇ ਅੱਗੇ ਬੇਨਤੀ ਆ ਕਿ ਵੀਰ ਦੱਸਿਆ ਵਾ ਜੋ ਨਹੀਂ ਬਾਬੇ, ਮੈਂ ਬੇਨਤੀ ਕਰਦਾ, ਜੋੜ ਕੇ ਬੇਨਤੀ ਕਰਦਾ, ਮੈਂ ਜਵਾਬ ਦੇਣਾ ਵਾ।
ਤੂੰ ਤੇ ਗੱਲ
ਮੈਂ ਜਵਾਬ ਦੇਣਾ।
ਤੁਹਾਡੇ ਕੋਲ ਪੈਸੇ ਵੀ ਨਹੀਂ ਹੋਣੇ ਤੁਹਾਡੇ ਕੋਲ।
ਇਹ ਚਲੋ ਟਾਈਮ ਕਰ ਲਾਂ ਤੁਹਾਨੂੰ।
ਹਾਂ, ਨਹੀਂ ਟਾਈਮ ਕਰਨਾ ਨਹੀਂ ਆ ਬਾਬਿਓ, ਟਾਈਮ ਕਰਤਾ ਤੇ ਮੈਂ ਫਿਰ ਇਹਨਾਂ ਤੋਂ ਲੈਣੇ ਜੇ ਇਹਨਾਂ ਨੇ ਹਾਮੀ ਭਰ ਦਿੱਤੀ।
ਮੇਰਾ ਭਰਾ ਦੇ ਵੀਰ ਦੀ ਮੇਰਾ ਵੀ
ਤੇਰੇ ਨਾਲ ਬਾਬੇ ਮੈਂ ਤੇਰੇ ਨਾਲ ਸਹਿਮਤ ਹਾਂ।
ਸੇਵਾਦਾਰ ਬੰਦੇ ਹੀ ਹੋ।
ਨਹੀਂ ਵੀਰੇ, ਪਤਾ ਗੱਲ ਕੀ- ਓਏ ਭਰਾਵਾ ਪੈਰੀ ਹੱਥ ਨਾ ਲਾ ਮੇਰੇ ਤੁਸੀਂ, ਹਾਂ ਪੈਰੀ ਹੱਥ ਨਾ ਲਾ ਤੂੰ ਮੇਰੇ, ਠੀਕ ਆ?
ਸੇਵਾਦਾਰ ਬੰਦੇ ਤੁਸੀਂ
ਹਾਂ ਨਹੀਂ ਪਤਾ ਗੱਲ ਕੀ ਹੈ, ਚਾਚੇ ਦੀ ਨਹੀਂ ਗੱਲ, ਚਾਚੇ ਨੇ ਕਿਹਾ ਮੈਨੂੰ, ਚਾਚੇ ਨੇ ਕਿਹਾ ਵਾ, ਚਾਚੇ ਨੇ ਜ਼ਬਾਨ ਕੀਤੀ ਆ ਪੁੱਤਾ।
ਲੱਖ ਤੋਂ ਥੱਲੇ ਲਿਆਂਦਾ।
ਆਹੋ। ਬਾਬੇ ਤੁਸੀਂ, ਮੈਂ ਜੇ ਉੱਥੇ ਚਲੇ ਗਿਆ ਨਾ, ਤੁਸੀਂ ਹੱਸ ਕੇ ਪੈਸੇ ਦੇਣੇ ਉੱਥੇ ਥਾਣੇ ਜਾ ਕੇ।
ਭਾਈ ਹੁਣ ਵੀ ਤੁਹਾਨੂੰ ਇਸ ਤਰ੍ਹਾਂ ਦੇ
ਹਾਂ ਮੰਨੀ ਦਾ ਨਾ ਮੇਰੇ ਭਰਾ, ਬੇਨਤੀ ਆ, ਆਜੋ ਬਾਹਰ, ਆਜੋ ਆਜੋ ਬਾਹਰ ਆਜੋ ਆਜੋ। ਨਹੀਂ, ਚਾਚੇ ਨੇ ਕਹਿਤਾ ਵਾ, ਚਾਚੇ ਨੇ ਕਹਿਤਾ ਵਾ, ਨਹੀਂ ਉੱਥੇ ਤੂੰ ਵੀਰੇ ਨਹੀਂ, ਮੈਨੂੰ ਬਾਹਰ ਜਾਣ ਦੇ ਯਾਰ।
ਤੂੰ ਹੀ ਕਹਿ ਦੇ।
ਬੇਨਤੀ ਹੈ ਤੁਹਾਡੇ
ਭਰਾਵਾ ਚਾਚੇ ਨੇ ਹਾਂ।
ਮੈਂ ਕਹਿਣਾ ਕਿ ਮੈਂ
ਚਾਚਾ ਜੀ, ਬਾਬਾ ਜੀ, ਤੁਸੀਂ ਵੀ ਪਤਾ ਤੁਸੀਂ ਸਤਿਕਾਰਯੋਗ ਜੀ, ਤੁਸੀਂ ਸਤਿਕਾਰਯੋਗ ਜੀ।
ਪੈਸੇ ਦਿਓ ਯਾਰ ਇਹਨਾਂ ਸੇਵਾ ਪਾਣੀ ਜਿੰਨੇ ਮੈਂ ਆਖਿਆ ਦੇ ਦੋ, ਹੋਰ ਕਰਮ।
ਹਾਂ, ਬਸ। ਬਸ।
ਦੱਸੋ ਮਾੜਾ। ਆਖਿਆ ਇਹ ਵੀ ਉਹ ਕਰਦੇ ਤੇ ਨਹੀਂ ਫਿਰ।
ਹਾਂ। ਬਾਬੇ, ਇਹਨਾਂ ਆਪ ਬਚਨ ਕੀਤਾ ਵਾ, ਮੰਨੇ ਨਾ ਦੱਸ ਦਿੱਤਾ ਬਸ।
ਮੈਂ ਨਾ ਕਰ ਇਹ ਸਗੋਂ ਜ਼ਿਆਦਾ ਉੱਤੇ ਕਰੀ ਜਾਂਦੇ, ਅੰਦਰ ਹੋਰ ਹੀ ਬੈਠੇ ਔਰ
ਉਹ ਤੇ 3 ਲੱਖ ਰੁਪਏ ਤੇ ਤੁਹਾਡੀ ਗੱਲ ਮੁੱਕਣੀ ਸੀਗੀ, ਇਹਨਾਂ ਨੇ 1 ਲੱਖ ਚ ਕਰ ਦਿੱਤੀ ਆ ਜ਼ਬਾਨ ਕਹਿ ਮੈਂ ਨਹੀਂ ਹਾਂ।
ਇੱਧਰ ਦੇਖੋ।
ਨਹੀਂ ਬਾਬੇ, 60 ਬਣਾ ਦੋ, ਮੈਂ ਤਾਂ ਨਾ 60 ਰੁਪਏ ਬਣਾ ਦੋ।
ਮੈਂ ਇੰਨੇ ਦੇਣੇ, ਤੂੰ
ਨਹੀਂ। ਨਹੀਂ, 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 ਚਲੋ ਆ ਜਾ, ਆਪਾਂ ਬਾਹਰ ਚੱਲਦੇ ਹਾਂ। ਜਾ ਬਾਹਰ।
ਇੰਨੇ ਦੇਣੇ ਨਹੀਂ, ਕਿਉਂ ਬਾਬਾ?
ਓਏ, ਆਪਣੀ ਟੀਮ ਨਾਲ ਤੂੰ ਸਲਾਹ ਕਰ ਲੈਂਦੇ ਮੈਨੂੰ। ਆਹੋ।
ਆ ਵੇਖੋ ਹੁਣ ਕਰਿਓ ਸਲਾਹ ਤੁਸੀਂ।
ਨਹੀਂ, ਮੰਨੀ ਦਾ ਹੁੰਦਾ ਵਾ।
ਕਰਿਓ ਮਾਫ ਹੁਣ ਬਸ। ਮਾਫੀ ਕਰਨ ਵਾਲੀ ਗੱਲ ਆ।
ਨਹੀਂ, ਔਖਾ ਵੀਰ, ਚਲ ਆ ਜਾਓ, ਚੱਲੀਏ। ਹਾਂ ਯਾਰ, ਠੀਕ ਹੈ ਜੀ। ਹਾਂ, 60,000 ਰੁਪਇਆ ਬੱਬੇ ਤੂੰ ਆਖਣ ਡਿਆ ਵਾ ਮੇਰਾ ਵੀਰ, ਉਹਦਾ ਵਿਚਾਰਿਆਂ ਦਾ ਮੁੱਲ ਥੋੜੀ ਪਾਉਣਾ ਵਾ। ਗੱਲ ਤੇ ਫੇਰ ਤੁਸੀਂ ਘੁਮਾ ਘੁਮਾ ਕੇ ਉਹ ਕਹੀ ਜਾਂਦੇ ਜੇ ਮੈਨੂੰ। ਹਾਂ ਬਾਬੇ, ਆਪਾਂ ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਵਾ ਘਰੇ। ਠੀਕ ਹੈ ਜੀ। 60,000 ਰੁਪਇਆ ਯਾਰ ਆਖਣ ਡਿਆ, ਮੈਂ ਨਾਲ ਖੜਨੇ ਹੁਣ ਵੀਰ, ਮੇਰੇ ਗੱਲ ਦਾ ਗੁੱਸਾ ਨਾ ਕਰਿਓ। ਮੈਂ ਨਾਲ ਖੜਨੇ ਹੁਣ ਤੇ ਮੈਨੂੰ ਕਹਿ ਦੇਣ ਵੀ ਵੀਰ ਤੂੰ ਨਾਲ ਖੜਨੇ, ਤੂੰ ਆਪ ਲਾਲਚ ਵਾਸਤੇ ਪੈਸੇ ਮੰਗਣ ਡਿਆ ਵਾ। ਪੈਸੇ ਛੱਡ ਕੇ ਵੀ ਤੁਹਾਡੇ ਸਾਹਮਣੇ ਇੱਥੇ ਜਾਊਂਗਾ, ਪਰ ਇਹਨਾਂ ਨੂੰ ਸਬਕ ਨਾ ਜਿੰਨਾ ਚਿਰ ਆਇਆ ਉਹਨਾਂ ਚਿਰ ਇਹਨਾਂ ਮੰਨਣਾ ਨਹੀਂ ਆ।
2-4 ਦਿਨ ਦਾ ਮੌਕਾ ਦਿਓ।
ਬਾਬੇ, 2-4 ਦਿਨ ਦਾ ਮੌਕਾ ਜੇ ਤੇ ਤੁਹਾਡੇ 'ਚ ਕੋਈ ਜ਼ਿੰਮੇਵਾਰੀ ਚੁੱਕ ਲੈਂਦਾ ਪੰਚਾਇਤ ਦਾ ਕੋਈ ਕਿ ਵੀਰ ਇਹ ਨਹੀਂ ਦਿੰਦਾ ਤੇ ਮੈਂ ਦਊਂਗਾ ਸਾਰਿਆਂ ਸਾਹਮਣੇ। ਆਪਾਂ 2-4 ਦਿਨ ਕੀ 10 ਦਿਨ ਲੈ ਲੈਣ ਮੇਰੇ ਨੂੰ।
ਹਾਂ ਬਈ।
ਠੀਕ ਹੈ ਭਾਈ, ਚੁੱਕ ਲਓ ਤੁਸੀਂ, ਅਸੀਂ ਤੁਹਾਨੂੰ ਦੇ ਦਾਂਗੇ, ਤੁਹਾਨੂੰ ਦੇ ਦਾਂਗੇ।
ਸਾਰੇ ਸੁਣਦਾ ਜੀ?
ਸਾਰੇ ਵੀਡੀਓ ਬਣ ਰਹੀ।
ਵੀਡੀਓ
ਮੈਂ ਵੀਡੀਓ ਬਣ ਰਹੀ ਜੀ। ਮੈਂ ਭਾਜੀ ਮੇਰੀ ਗੱਲ ਤੁਹਾਡੇ ਨਾਲ ਹੋਣੀ ਹੈ, ਜਿਹੜਾ ਵੀਰ ਜ਼ਿੰਮੇਵਾਰੀ ਚੁੱਕੂਗਾ, ਇਹਨਾਂ ਨਾਲ ਨਹੀਂ ਕੋਈ ਵੀ ਹੋਣੀ।
ਹਫਤੇ ਤੱਕ।
ਠੀਕ ਹੈ, ਕੋਈ ਨਹੀਂ, ਹਫਤੇ ਤੱਕ ਦੇ ਦਾਂਗੇ।
ਠੀਕ ਹੈ ਜੀ।
ਠੀਕ ਹੈ ਜੀ। ਤੇ ਜਿੱਦਣ ਦਿੱਤੇ ਆ, ਦੇਣੇ ਆ ਪੈਸੇ, ਉਧਰ ਮੈਨੂੰ ਸੱਦ ਲਿਓ, ਆਪਾਂ ਸਾਰੇ ਭਰਾਵਾਂ ਨੂੰ ਸਾਹਮਣੇ ਬਿਠਾ ਕੇ ਤੇ ਹੈਂਡਓਵਰ ਇਹਨਾਂ ਨੂੰ ਤੁਹਾਨੂੰ ਕਰ ਦਾਂਗੇ। ਕੌਣ ਜ਼ਿੰਮੇਵਾਰੀ ਆਪ ਜੀ ਸਮਝ, ਆਪ ਜੀ ਮੰਨ ਰਹੇ ਨਾ?
ਸਰਪੰਚ ਨੂੰ ਦੇ ਦਾਂਗੇ ਮੌਜੂਦਾ ਨੂੰ।
ਚਲੋ ਕੋਈ ਨਹੀਂ ਭਾਵੇਂ।
ਨਹੀਂ ਨਹੀਂ।
ਉਹ ਨਹੀਂ ਫੇਰ ਵੀ।
ਨਹੀਂ, ਦੱਸੋ ਨਾ ਜਿਹੜਾ ਮੌਜੂਦ ਨਹੀਂ, ਜ਼ਿੰਮੇਵਾਰੀ ਕੌਣ ਵੀ ਚੁੱਕਦਾ? ਤੁਸੀਂ ਚੁੱਕਦੇ ਜਾਂ ਵੀ ਚੁੱਕਦੇ?
ਅਸੀਂ ਦੋਵੇਂ ਚੁੱਕਣ ਡਏ।
ਚੁੱਕਣ ਡਏ।
ਚਲੋ ਠੀਕ ਹੈ ਜੀ।
ਆਹੋ, ਤੀਜੇ ਕੋਈ ਨਹੀਂ, ਬਾਬੇ ਵੀ ਨਾਲ ਸਾਡੇ ਆ ਕੋਈ ਚੁੱਕਣ।
ਹਾਂਜੀ, ਬਸ ਠੀਕ ਹੈ ਜੀ।
ਅਸੀਂ ਆਪੇ ਸਾਡਾ ਕੰਮ ਆ ਹਫਤੇ
ਰੁਪਈਆ।
ਹਾਂ।
ਆਪਾਂ ਕਿਵੇਂ ਚੁੱਕਦੇ ਹਾਂ ਕਿਧਰ ਭੱਜ।
ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ।
ਬਸ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਆਵੇਗੇ ਮੁੰਡੇ।
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਆਪ ਜੀ ਨੇ ਵੀਡੀਓ ਦੇ ਵਿੱਚ ਵੇਖਿਆ ਸੀਗਾ ਕਿ ਅੱਜ ਆਪਾਂ ਪਿੰਡ ਦੀਨੇਵਾਲ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਦੇ ਵਿੱਚ ਆਏ ਸੀਗੇ, ਜਿੱਥੋਂ ਦਾ ਵੀਰ ਮੁੱਖ ਮੰਤਰੀ ਦੀਆਂ ਜਿਹੜੇ ਤੁਸੀਂ ਵੀਡੀਓ ਵੇਖਦੇ ਹੁੰਦੇ ਸੀਗੇ, ਉਸ ਪਿੰਡ ਦੇ ਵਿੱਚ ਆਏ ਸੀਗੇ ਤੇ ਆਪਣੇ ਗੁੱਜਰ ਭਾਈਚਾਰੇ ਦੇ ਵੀਰਾਂ ਨੇ ਦੋਵਾਂ ਜਿਹੜੇ ਆ ਵੀਰ ਆ, ਇਹਨਾਂ ਨੂੰ ਮੈਂਟਲੀ ਡਿਸਟਰਬਾਂ ਨੂੰ ਆਪਣੇ ਕੋਲ ਰੱਖਿਆ ਸੀਗਾ ਜੀ। ਤੇ ਅੱਜ ਇਹਨਾਂ ਨੂੰ ਆਪਾਂ ਉਹਨਾਂ ਦੇ ਕੋਲੋਂ ਇੱਕ ਆਜ਼ਾਦ ਕਰਵਾ ਕੇ ਲੈ ਕੇ ਚੱਲੇ ਆ। ਤੇ ਜੋ ਆ ਭਾਈ ਸਾਹਿਬ ਜੀ ਇੱਥੋਂ ਦੇ ਗ੍ਰੰਥੀ ਸਿੰਘ ਸੀਗੇ, ਅਸੀਂ ਇਹਨਾਂ ਨੂੰ ਇੱਕ ਬੇਨਤੀ ਕੀਤੀ ਵੀ ਗ੍ਰੰਥੀ ਸਿੰਘ ਜੀ, ਆਪ ਜੀ ਸਾਂਝੇ ਹੁੰਦੇ ਆ ਸਾਰੇ ਪਿੰਡ ਦੇ ਸਾਂਝੇ ਹੁੰਦੇ ਆ। ਜੋ ਤੁਸੀਂ ਇਹਨਾਂ ਦੀ ਸੇਵਾ ਲਾਓਗੇ, ਕਿਉਂਕਿ ਮੈਨੂੰ ਇਹ ਸੀਗਾ ਕਿ ਜੇ ਮੈਂ ਮੂੰਹੋਂ ਮੰਗਿਆ, ਕੋਈ ਮੈਨੂੰ ਇਹ ਨਾ ਕਹਿ ਦੇ ਵੀ ਇਹ ਸੁਸਾਇਟੀ ਵਾਲੇ ਲਾਲਚ ਕਰਦੇ ਜਾਂ ਕੁਝ ਵੀ ਕਰਦੇ ਆ। ਮੈਟਰ ਇਹਨਾਂ ਨੂੰ ਸਾਰਾ ਅੱਖੀਂ ਨਾਲ ਵੇਖ ਲਿਆ ਸੀਗਾ। ਇਹਨਾਂ ਨੇ ਸਾਨੂੰ ਸੰਸਥਾ ਨੂੰ ਹੁਕਮ ਲਾਇਆ ਸੀਗਾ ਕਿ ਬੇਟਾ ਜੀ, ਜੇਕਰ ਅਸੀਂ ਬਚਨ ਕਰ ਦਿੱਤਾ ਤਾਂ ਫਿਰ ਮੰਨਣਾ ਪਊਗਾ। ਚਲੋ, ਇਹਨਾਂ ਨੇ ਬਚਨ ਕੀਤਾ ਵਾ ਕਿ ਜੋ ਇਹਨਾਂ ਦੀ ਸਜ਼ਾ ਵਾ, ਜੋ ਇਹਨਾਂ ਦਾ ਮਿਹਨਤਾਨਾ ਵਾ, ਉਹ 1 ਲੱਖ ਰੁਪਈਆ ਇਹਨਾਂ ਦੇ ਜੇ ਪਰਿਵਾਰ ਲੱਭ ਜਾਂਦਾ ਵਾ ਤੇ ਉਹਨਾਂ ਨੂੰ ਦਿੱਤਾ ਜਾਊਗਾ। ਇੱਕ ਮਹੀਨੇ ਦੇ ਵਿੱਚ ਵਿੱਚ ਜੇ ਮੈਂ ਇਹਨਾਂ ਦਾ ਪਰਿਵਾਰ ਲੱਭ ਲੈਂਦਾ ਵਾ ਤੇ ਇਹਨਾਂ ਦਾ ਮਿਹਨਤਾਨਾ ਇਹਨਾਂ ਨੂੰ ਦਿੱਤਾ ਜਾਊਗਾ। ਪਰ ਜੇਕਰ ਪਰਿਵਾਰ ਨਹੀਂ ਲੱਭਦਾ, ਪਰ ਇਹਨਾਂ ਨੂੰ ਆਪਾਂ ਜ਼ਰੂਰ ਆਪਾਂ ਨੂੰ ਇਹਨਾਂ ਨੂੰ ਸਜ਼ਾ ਲਾਉਣੀ ਹੈ ਤਾਂ ਜੋ ਇਹਨਾਂ ਨੂੰ ਪਤਾ ਲੱਗ ਜੇ ਕਿ ਗਾਂਹ ਤੋਂ ਇਹ ਗਲਤੀ ਨਾ ਕਰਨ। ਜਿਹੜਾ ਉਹ 1 ਲੱਖ ਰੁਪਇਆ ਜੇ ਇਹਨਾਂ ਦਾ ਪਰਿਵਾਰ ਨਹੀਂ ਲੱਭਦਾ ਤੇ ਇਸੇ ਹੀ ਪਿੰਡ ਦੀਨੇਵਾਲ ਦੀ ਕੋਈ ਜਿਹੜੀ ਕੋਈ ਲੜਕੀ ਲੋੜਵੰਦ ਹੋਵੇ ਜਾਂ ਕੋਈ ਉੱਦਾਂ ਕੋਈ ਲੋੜਵੰਦ ਹੋਵੇ, ਇਲਾਜ ਵਾਲਾ ਹੋਵੇ, ਕੋਈ ਕੋਈ ਜ਼ਰੂਰਤਮੰਦ ਹੋਵੇ, ਜੋ ਵੀ ਪਿੰਡ ਦੀ ਪੰਚਾਇਤ ਕਹਿ ਦੂ ਕਿ ਐਸ ਦੀ ਆਪਾਂ ਵੀਰ ਭਰਾ ਦੀ ਮਦਦ ਕਰਨੀ ਆ, ਉਸ ਵੀਰ ਭਰਾ ਦੀ ਆਉਣ ਵਾਲੀ 15 ਜੁਲਾਈ ਨੂੰ ਉਹਨਾਂ ਦੀ ਮਦਦ ਕੀਤੀ ਜਾਊਗੀ।
ਲੜਕੀ ਹੋਊਗੀ,
ਠੀਕ ਹੈ ਜੀ। ਤੇ ਹੁਣ ਉਹ ਜਿਹੜਾ 1 ਲੱਖ ਰੁਪਏ ਦੀ ਜਿਹੜੀ ਸੇਵਾ ਵਾ, ਇਹਨਾਂ ਨੇ ਵੀਰਾਂ ਨੇ ਮੋਹਲਤ ਮੰਗੀ ਸੀਗੀ ਤੇ ਇਸ ਵੀਰ ਭਰਾ ਨੇ, ਵੀਰ ਜੀ ਹਰਜਿੰਦਰ ਸਿੰਘ ਸਨ of ਸਰਦਾਰ ਸਰਦਾਰਾ ਸਿੰਘ, ਪਿੰਡ ਦੀਨੇਵਾਲ ਤੋਂ, ਇਹਨਾਂ ਨੇ ਤੇ ਇਹਨਾਂ ਦੇ ਨਾਲ ਵੀਰ ਜੀ ਆ ਪਰਮਜੀਤ ਸਿੰਘ ਸਨ of Sardar Mukhtiar Singh, ਪਿੰਡ ਦੀਨੇਵਾਲ, ਇਹਨਾਂ ਦੋਵਾਂ ਵੀਰ ਭਰਾਵਾਂ ਨੇ ਇਹਨਾਂ ਦੀ ਜ਼ਿੰਮੇਵਾਰੀ ਚੱਕੀ ਆ ਕਿ ਵੀਰ ਜੀ, ਜੇਕਰ ਇਹ ਪੈਸੇ ਨਹੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਦਿੰਦੇ, ਠੀਕ ਹੈ ਜੀ, ਅੱਜ ਵੀਰ ਜੀ ਅੱਜ ਸ਼ੁੱਕਰਵਾਰ ਹੋ ਗਿਆ ਹਨਾ, 13 ਜੂਨ ਵਾ, ਤੇ 20 ਜੂਨ ਤੱਕ ਹਨਾ, 20 ਜੂਨ ਤੱਕ ਇਹਨਾਂ ਨੂੰ ਪੈਸੇ ਇਹ ਵੀਰ ਜੀ ਹੁਣੀ ਦੇ ਜਾਣਗੇ। ਇਹ ਵੀਰ ਜੀ ਹੁਣੀ ਕਹਿੰਦੇ ਆ ਕਿ ਜੇਕਰ ਇਹ 1 ਲੱਖ ਰੁਪਇਆ ਨਹੀਂ ਦਿੰਦੇ ਤੇ ਹਫ਼ਤੇ ਇੱਕ ਨੂੰ ਇਹ 1 ਲੱਖ ਰੁਪਏ ਦੇ ਦੇਣਦਾਰ ਅਸੀਂ ਹੋਵਾਂਗੇ। ਤਾਂ ਠੀਕ ਆ ਵੀਰ ਜੀ, ਚਲੋ ਮਨਜ਼ੂਰ ਆ ਨਾ ਜੀ? ਚਲੋ ਧੰਨਵਾਦ ਸਾਰੇ ਵੀਰਾਂ ਦਾ। ਚਲੋ ਧੰਨਵਾਦ ਇਹਨਾਂ ਵੀਰਾਂ ਦਾ ਵੀ ਕਹਿੰਦੇ ਆ। ਕਈ ਵੀਰ ਭਰਾ ਸਾਨੂੰ ਕਹਿ ਦਿੰਦੇ ਕਿ ਵੀਰ ਜੀ ਤੁਸੀਂ ਪਰਚਾ ਨਹੀਂ ਕਰਾਉਂਦੇ ਹਨਾ, ਪਰਚਾ ਨਹੀਂ ਕਰਾਉਂਦੇ, ਪਰ ਪਿੰਡ ਦੀ ਪੰਚਾਇਤ ਰੱਬ ਦਾ ਰੂਪ ਹੁੰਦੀ ਆ। ਫਿਰ ਉਸ ਤੋਂ ਗੁਰੂ ਦੇ ਸਿੱਖ ਵਾ, ਸਹਿਜ ਪਾਠ ਇਹਨਾਂ ਨੇ ਆਪਣੇ ਘਰੇ ਰੱਖਿਆ ਵਾ, ਨਿਤਨੇਮੀ ਆ। ਇਹਨਾਂ ਨੂੰ ਜਦੋਂ ਬੇਨਤੀ ਕੀਤੀ, ਜਦੋਂ ਹੁਣ ਇਹਨਾਂ ਨੇ ਹੁਕਮ ਸੁਣਾ ਦਿੱਤਾ ਤੇ ਆਪਾਂ ਨੂੰ ਮੰਨਣਾ ਚਾਹੀਦਾ ਵਾ।